ਤੇ ਅੱਜ ਆਪਾਂ ਗੱਲ ਕਰਾਂਗੇ ਕਬੱਡੀ ਪਲੇਅਰਾਂ ਦੀ। ਸਾਡੇ ਪੰਜਾਬ ਦੇ, ਇੰਡੀਆ ਦੇ, ਬਾਹਰਲੇ ਮੁਲਕਾਂ 'ਚ ਰਹਿਣ ਵਾਲੇ ਜਿੰਨੇ ਵੀ ਕਬੱਡੀ ਪਲੇਅਰ ਨੇ, ਸਾਰਿਆਂ ਨੂੰ ਮੇਰੀ ਇੱਕੋ ਰਿਕੁਐਸਟ ਆ। ਆ ਪਿਛਲੇ ਦਿਨ ਜੱਗੂ ਤੇ ਬੁਲਟ ਵਿਚਕਾਰ ਜੋ ਵੀ ਲੜਾਈ ਝਗੜਾ ਹੋਇਆ ਇੱਕ ਟੂਰਨਾਮੈਂਟ ਦੇ ਦੌਰਾਨ, ਬਹੁਤ ਗਲਤ ਹੋਇਆ, ਨਹੀਂ ਹੋਣਾ ਚਾਹੀਦਾ ਸੀ। ਸੋ ਗੇਮ ਨੂੰ ਗੇਮ ਦੀ ਤਰ੍ਹਾਂ ਖੇਡਿਆ ਕਰੋ ਤੇ ਲੜਾਈ ਝਗੜੇ, ਹੰਕਾਰ ਇੱਕ ਤਰਫ ਰੱਖ ਕੇ ਚੱਲਿਆ ਕਰੋ। ਬਾਕੀ ਜਿਹੜੇ ਵਿਦਵਾਨ ਆਪਣੇ ਆਪ ਨੂੰ ਗਿਆਨੀ ਧਿਆਨੀ ਸਮਝਦੇ ਆ, ਨੈਟ ਤੇ ਬਹਿ ਕੇ ਭੌਂਕ ਰਹੇ ਆ ਬਈ 2 ਸਾਲ ਲਈ ਇਹਨਾਂ ਦੀ ਗੇਮ ਬੰਦ ਕਰ ਦਿਓ, ਅਕਲ ਆ ਜੂਗੀ, ਘਰੇ ਬੈਠੇ ਰਹਿਣਗੇ। ਕਾਹਦੇ ਲਈ? ਸਾਲੇ ਤੁਹਾਡੇ ਕੋਲੋਂ ਲੈ ਕੇ ਖਾ ਰਹੇ ਆ ਜਾਂ ਹਰਾਮ ਦਾ ਕਮਾ ਰਹੇ ਆ? ਆਪਣੇ ਸਾਲਾਂ ਦੇ ਦਿਨ ਰਾਤ ਦੀ ਮਿਹਨਤ, ਖੂਨ ਪਸੀਨਾ ਇੱਕ ਕਰਕੇ, ਸੱਟਾਂ ਫੇਟਾਂ ਲੱਗਦੀਆਂ, ਦੁਬਾਰਾ ਰਿਕਵਰੀ ਕਰਕੇ ਮੈਦਾਨ ਵਿੱਚ ਆਣਾ ਕੋਈ ਖਾਲਾ ਜੀ ਦਾ ਬਾੜਾ ਨਹੀਂ ਹੈਗਾ। ਸਾਲੇ ਜੋ ਥੱਪੜ ਵੱਜਦਾ ਨਾ ਮੈਦਾਨ ਵਿੱਚ, ਚਪੇੜਾਂ ਵੱਜਦੀਆਂ, ਮੂਤ ਨਿਕਲ ਜਾਂਦਾ। ਤੇ ਰਜਾਈ ਵਿੱਚ ਬਹਿ ਕੇ ਕਮੈਂਟ ਕਰਨੇ ਬਹੁਤ ਸੌਖੇ ਨੇ। ਤੇ ਆ ਜਿਹੜੇ ਵੱਡੇ ਵੱਡੇ ਵਿਦਵਾਨ ਦਾਨੀ ਸੱਜਣ ਬਣੇ ਪਏ ਆ ਵੀ ਗਰੀਬ ਕੁੜੀਆਂ ਦਾ, ਮੁੰਡਿਆਂ ਦਾ ਵਿਆਹ ਕਰ ਦੋ, ਕਾਹਦੇ ਲਈ? ਜਿਨ੍ਹਾਂ ਭੈਣ ਚੋਦਾਂ ਕੋਲ ਆਪਣੇ ਵਿਆਹ ਨਹੀਂ ਹੁੰਦੇ, ਉਹਨਾਂ ਜ਼ਿੰਦਗੀ 'ਚ ਕੀ ਉਖਾੜਨਾ? ਇਹ ਕੋਈ ਦਾਨ ਪੁੰਨ ਤਾਂ ਹੈ ਨਹੀਂ। ਜਾਂ ਉਹਨਾਂ ਨੂੰ ਰੁਜ਼ਗਾਰ ਦੇ ਦਿਓ, ਰੇਹੜੀ ਖੁਲਾ ਦਿਓ, ਦੁਕਾਨਾਂ ਖੁਲਾ ਦਿਓ, ਕਿ ਉਹਨਾਂ ਦੇ ਹੱਥ ਪੈਰ ਚੱਲਦੇ ਨਹੀਂ ਹੈਗੇ? ਗਰੀਬਾਂ ਦੇ ਵਿਆਹ ਕਰਾ ਦਿਓ। ਅੱਜ ਦੇ ਸਮੇਂ 'ਚ ਸਭ ਤੋਂ ਵੱਡਾ ਭੈਣ ਚੋਦ ਗਰੀਬ ਆ। ਲੈ ਲੈ ਪੈਸੇ, ਲੈ ਲੈ ਸਿੰਪਤੀਆਂ, ਘਰ ਭਰੀ ਜਾਂਦੇ ਆ, ਕਰਨਾ ਕੁਛ ਹੈ ਨਹੀਂ ਇਹਨਾਂ ਨੇ। ਤੇ ਕਾਹਦੇ ਗਰੀਬ ਹੋ ਗਏ? ਉਸ ਰੱਬ ਨੇ, ਵਾਹਿਗੁਰੂ ਨੇ ਜਿਨ੍ਹਾਂ ਨੂੰ ਦੋ ਟਾਈਮ ਦੀ ਰੋਟੀ ਬਖਸ਼ੀ ਆ, ਉਹ ਬੰਦਾ ਗਰੀਬ ਨਹੀਂ ਹੈਗਾ। ਤੇ ਬਾਕੀ ਸਾਡੇ ਜਿੰਨੇ ਵੀ ਸੀਨੀਅਰ ਬੰਦੇ ਨੇ, ਚਾਹੇ ਭਲਵਾਨ ਗੋਪੀ ਫਰੀਦਪੁਰੀਆ ਜੀ ਹੋ ਗਏ ਜਾਂ ਹੋਰ ਵੀ ਜਿੰਨੇ ਸੀਨੀਅਰ ਨੇ, ਸਾਰੇ ਨੇ ਬਹਿ ਕੇ ਇਹਨਾਂ ਦੋਵਾਂ ਦਾ ਕੰਪਰੋ ਕਰਵਾਓ, ਜੱਗੂ ਤੇ ਬੁਲਟ ਦਾ, ਤਾਂ ਜੋ ਇਦਾਂ ਦੀ ਗਲਤੀਆਂ ਅੱਗੇ ਤੋਂ ਨਾ ਹੋਣ। ਗੇਮ ਨੂੰ ਗੇਮ ਦੀ ਤਰ੍ਹਾਂ ਖੇਡੋ ਤੇ ਥੋੜਾ ਝੁੱਕ ਕੇ ਚੱਲਿਆ ਕਰੋ। ਨੀਵੇਂ ਦਰਖਤ ਨੂੰ ਫਲ ਚੱਲਦੇ ਆ, ਜਿਹੜਾ ਸਿੱਧਾ ਖੜਾ ਜਾਂਦਾ ਉਹਨੂੰ ਤਾਂ ਹਵਾ ਉਖਾੜ ਕੇ ਮਾਰਦੀ ਆ। ਸੋ ਪਿਆਰ ਨਾਲ ਰਹੋ, ਮੁਹੱਬਤ ਨਾਲ ਰਹੋ, ਮਿਲ ਜੁਲ ਕੇ ਖੇਡੋ। ਪਿਛਲੇ 1 ਸਾਲ ਤੋਂ ਮੈਂ ਕਬੱਡੀ ਦੇਖਣੀ ਸ਼ੁਰੂ ਕੀਤੀ ਸੀ, ਬੜਾ ਮਜ਼ਾ ਆ ਰਿਹਾ ਸੀ। ਛੋਟੇ ਛੋਟੇ ਬੱਚੇ, ਕਿੰਨੇ ਨੌਜਵਾਨ ਨਸ਼ਾ ਛੱਡ ਕੇ ਗੇਮਾਂ ਵਿੱਚ ਆ ਰਹੇ ਆ, ਬਹੁਤ ਵਧੀਆ ਲੱਗ ਰਿਹਾ ਤੇ ਅੱਗੇ ਵੀ ਇਦਾਂ ਹੀ ਹੁੰਦਾ ਰਹੂਗਾ। ਸੋ ਨੈਟ ਤੇ ਬੈਠਣ ਵਾਲੇ ਗਿਆਨ ਜੋ ਚੋਧ ਰਹੇ ਆ, ਉਹਨਾਂ ਨੂੰ ਕਹੋ ਬਈ ਆਪਣਾ ਗਿਆਨ ਚੋਦਣਾ ਬੰਦ ਕਰੋ ਤੇ ਬਾਹਲੀ ਤੁਹਾਡੇ 'ਚ ਗਰਮੀ ਆ ਤਾਂ ਮੈਦਾਨ ਵਿੱਚ ਆਓ, ਪਤਾ ਚੱਲੇ ਫਿਰ।
ਸੋ ਇਹ ਇਕੱਲੇ ਕਬੱਡੀ ਪਲੇਅਰਾਂ ਦੀ ਨਹੀਂ ਹੈ, ਹਰ ਇੱਕ ਪ੍ਰੋਫੈਸ਼ਨ ਦੀ ਗੱਲ ਆ। ਹਰ ਇੱਕ ਪ੍ਰੋਫੈਸ਼ਨ 'ਚ ਹਰ ਇੱਕ ਕਮੀਆਂ, ਗੁੱਸੇ, ਨੁਕਸਾਨ, ਲੜਾਈ ਝਗੜੇ ਹੁੰਦੇ ਰਹਿੰਦੇ ਆ ਤੇ ਉਹਨਾਂ ਦਾ ਸਮਝਾਉਣਾ ਸਾਡੇ ਸੀਨੀਅਰ ਬੰਦਿਆਂ ਦਾ ਹੱਕ ਬਣਦਾ। ਸੋ ਸਮਝਾਓ, ਟੂਰਨਾਮੈਂਟ ਇੱਦਾਂ ਹੀ ਹੁੰਦੇ ਰਹਿਣਗੇ, ਇੱਦਾਂ ਹੀ ਪਲੇਅਰ ਤਕੜੇ ਹੁੰਦੇ ਰਹਿਣਗੇ, ਖੇਡਦੇ ਰਹਿਣਗੇ, ਧੁੰਮਾਂ ਪਾਉਂਦੇ ਰਹਿਣਗੇ। ਕਿਸੇ ਦਾ ਕੋਈ ਬਾਲ ਵਿੰਗਾ ਨਹੀਂ ਕਰ ਸਕਦਾ, ਨਾ ਉਹ ਵਾਹਿਗੁਰੂ ਕਿਸੇ ਦਾ ਕਰਨ ਦਿੰਦਾ, ਜਿਹੜਾ ਸੱਚੀ ਨੀਅਤ ਨਾਲ ਚੱਲਦਾ ਰਹਿੰਦਾ। ਸੋ ਪਿਆਰ ਮੁਹੱਬਤ ਨਾਲ ਰਹੋ, ਟੂਰਨਾਮੈਂਟ ਕਰਦੇ ਰਹੋ, ਬੱਚਿਆਂ ਨੂੰ ਵਧੀਆ ਤੁਸੀਂ ਸਹੀ ਰਾਹ ਤੇ ਪਾਇਆਗਾ। ਆ ਬੁਲਟ ਨੂੰ ਦੇਖ ਕੇ, ਜੱਗੂ ਨੂੰ ਦੇਖ ਕੇ, ਆ ਗੋਪੀ ਫਰਿੰਦਪੁਰੀਆ ਉਸਤਾਦ ਜੀ ਹੋ ਗਏ, ਆ ਇੱਕ ਮੁੰਡਾ ਨਵਾਂ ਆਇਆਗਾ, ਧੁੰਮਾਂ ਪਾ ਰਿਹਾ। ਕਦੋਂ ਉਹਨੂੰ ਮੈਂ ਦੇਖਣਾ ਸ਼ੁਰੂ ਕੀਤਾ ਸੀ, ਛੋਟਾ ਜਿਹਾ ਆਇਆ ਸੀ ਤੇ ਅੱਜ ਵੱਡੇ ਵੱਡੇ ਮੱਲਾਂ ਦੇ ਮਾਰ ਕੇ ਥਪੇੜ ਦੰਦਲ ਪਾ ਦਿੰਦਾ। ਸੋ ਮਿਹਨਤਾਂ ਬੋਲਦੀਆਂ ਉਹਨਾਂ ਦੀਆਂ, ਉਹਨਾਂ ਨੇ ਆਪਣੇ ਤੇ ਕੰਮ ਕੀਤਾ। ਤੇ ਹਲੇ ਵੀ ਤੁਸੀਂ ਕਹੋਗੇ ਕਿ 2 ਸਾਲ ਲਈ ਘਰੇ ਬਿਠਾ ਦਿਓ। ਸੋ ਥੋੜਾ ਤਰੋੜ ਮਰੋੜ ਕੇ ਗੱਲ ਕਰਨੋਂ ਚੰਗਾ ਤੋਲ ਮੋਲ ਕੇ ਕਰਿਆ ਕਰੋ ਤੇ ਸਮਝਦਾਰ ਵਾਲੀ ਗੱਲਾਂ ਕਰਿਆ ਕਰੋ। ਤੇ ਬਾਕੀ ਆਹ ਨੈੱਟ ਤੇ ਨੱਚਣ ਵਾਲੇ ਨਚਾਰ ਨਾਲੋਂ ਚੰਗੇ ਤਾਂ ਹੈਗੇ ਆ। ਉੱਤੋਂ ਤੁਹਾਨੂੰ ਸਾਲੇ ਚਸਕਾ ਮਿਲ ਜਾਂਦਾ। ਇੱਥੇ ਆ ਕੇ ਗੇਮਾਂ ਨੂੰ ਥੋੜਾ ਪ੍ਰਮੋਟ ਕਰਨਾ ਸਿੱਖੋ, ਨਚਾਰਾਂ ਨੂੰ ਤਾਂ ਕਰ ਹੀ ਰਹੇ ਹੋ। ਭੈਣ ਚੋ ਤੀਜੇ ਦਿਨ ਕੋਈ ਨਾ ਕੋਈ ਕੰਜਰ ਖੜਾ ਹੋ ਜਾਂਦਾ, ਕੋਈ ਨਾ ਕੋਈ ਗਸਤਪੁਣਾ ਖੜਾ ਹੋ ਜਾਂਦਾ ਹੈਗਾ। ਉੱਥੇ ਬੜੇ ਮਜ਼ੇ ਆਉਂਦੇ ਆ, ਉਹਨਾਂ ਨੂੰ ਬੰਦ ਕਰਾਓ ਤੁਸੀਂ। ਜਿਹੜੀ ਚੀਜ਼ ਸਾਡੇ ਸਮਾਜ ਨੂੰ, ਸਾਡੇ ਦੇਸ਼ ਨੂੰ ਇੱਕ ਚੰਗੀ ਸੇਧ ਦੇ ਰਹੀ ਆ, ਅੱਗੇ ਵਧਾ ਰਹੀ ਆ, ਉਹਨੂੰ ਬੰਦ ਕਰ ਦਿਓ। ਜਿਹੜਾ ਭੈਣ ਦੇ ਯਾਰ ਹਰ ਨਿੱਤ ਨਵਾਂ ਕੋਈ ਨਾ ਕੋਈ ਲੌਂਡਾ ਜਾਂ ਕੋਈ ਨਾ ਕੋਈ ਗਸਤੋੜਪਣੇ ਜਾਂ ਕੁੜੀਆਂ ਨੰਗੀਆਂ ਹੋ ਕੇ ਨੈੱਟ ਤੇ ਗੰਦਗੀਆਂ ਪਾ ਰਹੀਆਂ, ਉਹ ਨਹੀਂ ਬੰਦ ਹੋਣੀਆਂ ਤੁਹਾਡੇ ਕੋਲੋਂ। ਤੇ ਗੱਲਾਂ ਤਾਂ ਬਹੁਤ ਨੇ, ਜੇ ਮੈਂ ਗਾਲਾਂ ਕੱਢਣ ਤੇ ਆ ਗਿਆ ਸਾਰੇ। ਗੇਮਾਂ ਬੰਦ ਕਰ ਦਿਓ ਭੈਣ ਚੋਦੋ, ਗੰਦ ਨਹੀਂ ਬੰਦ ਤੁਹਾਡੇ ਕੋਲੋਂ ਹੋ ਰਿਹਾ ਤੇ ਗੇਮਾਂ ਬੰਦ ਕਰ ਦਿਓ। ਸੋ ਧੰਨਵਾਦ ਇੱਕ ਛੋਟੇ ਜਿਹੇ ਇਨਸਾਨ ਵੱਲੋਂ। ਉਸ ਰੱਬ ਦੀ ਕੁਦਰਤ ਅੱਗੇ ਆਪਾਂ ਸਾਰੇ ਛੋਟੇ ਆ ਤਾਂ ਹਮੇਸ਼ਾ ਰਵਾਂਗੇ। ਤੇ ਪਿਆਰ ਮੁਹੱਬਤ ਨਾਲ ਖੇਡਦੇ ਰਹੋ, ਗੁੱਸੇ ਗਿਲੇ ਛੱਡੋ ਤੇ ਗੇਮ ਨੂੰ ਅੱਗੇ ਵਧਾਓ। ਧੰਨਵਾਦ।